ਹੋਇਆ ਜਿਸ ਦੇ ਵਿੱਚ ਕਿ ਦੋ ਦੋਸਤਾਂ ਦੀ ਮੌਤ ਹੋ ਗਈ ਹੈ ਇਹ ਹਾਦਸਾ ਗੁਰਾਇਆ ਦੇ ਤੇਸੀਆ ਰੋਡ ਤੇ ਹੋਇਆ ਪ੍ਰਿਆ ਹੈ ਜੁਤਕਿ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਮ੍ਰਿਤਕਾਂ ਦੀ ਪਛਾਣ ਸਿਮਰਜੀਤ ਸਿੰਘ ਪੁੱਤਰ ਬਲਦੇਵ ਵਾਸੀ ਗੁਰਾਇਆ ਅਤੇ ਜੁਲੰਦਰ ਅਤੇ ਲੱਕੀ ਜਿਸ ਦਾ ਉਮਰ ਜਿਸ ਦੀ ਉਮਰ 16 ਸਾਲ ਵਾਸੀ ਪਿੰਡ ਕੋਦਾ ਦਾ ਗੁਰਾਇਆ ਰਹਿਣ ਵਾਲਾ ਸੀ ਮ੍ਰਿਤਕ ਲੱਕੀ ਛੇ ਪੈਣਾ ਦਾ ਇਕਲੌਤਾ ਪਰਾਸੀ ਅਤੇ ਸਿਮਰਜੀਤ ਦੋ ਪੈਣਾ ਇਹ ਮੁੰਡੇ ਮੋਟਰਸਾਈਕਲ ਦੇ ਸੀਗੇ Honda ਮੋਟਰਸਾਈਕਲ ਸੀ ਇਹਨਾਂ ਦੇ ਕੋਲ ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਗਰਾਿਆਂ ਵੱਲੋਂ ਆ ਰਹੇ ਸੀ ਪੁੱਪਾਰਾਂ ਵੱਲੋਂ ਆ ਰਹੇ ਸੀ ਜਾਂ ਤੇਸੀਆਂ ਤੋਂ ਜਾ ਰਹੇ ਜਾਂ ਦਰੋਂ ਆਉਂਦੇ ਸੀ ਹੁਣ ਮਤਲਬ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਮਤਲਬ ਮੋਟਰਸਾਈਕਲ ਨੂੰ ਕੋਈ ਬੜਾ ਨੁਕਸਾਨ ਨਹੀਂ ਹੋਇਆ ਹੈਗਾ ਮੁੰਡਿਆਂ ਦੇ ਦੋਨਾਂ ਮੁੰਡਿਆਂ ਦੇ ਸਿਰ ਦੇ ਵਿੱਚ ਮਤਲਬ ਜ਼ਿਆਦਾ ਇੰਜਰੀ ਆ ਤੇ ਮੌਕੇ ਦੇ ਉੱਪਰ ਮਤਲਬ ਜਦੋਂ ਤੱਕ ਅਸੀਂ ਆਏ ਸੀਗੇ ਤੇ ਮੁੰਡਿਆਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਕਾਫੀ ਖੂਨ ਵਗੈਰਾ ਸਿਰ ਤੋਂ ਨਿਕਲਿਆ ਤੇ ਹੁਣ ਬਾਡੀਆਂ ਸਿਵਲ ਹਸਪਤਲ ਉੱਪਰ ਭੇਜ ਦਿੱਤੀਆਂ ਜਾਂ ਬਾਕੀ ਹੁਣ ਦੇਖ ਰਿਹਾ ਸਵੀਰ ਨੂੰ ਕੀ ਹੈਪਨ ਹੋਇਆ ਇਹ ਵਾਲਾ ਕਿ ਕਿਹਦੇ ਨਾਲ ਘਟਨਾ ਹੋਈ ਆ ਦੁਰਘਟਨਾ ਹੋਈ ਆ ਕਿਉਂਕਿ ਸਾਡੇ ਦੇਖਣ ਦੇ ਵਿੱਚ ਤਾਂ ਇਹ ਆ ਕੇ ਮੋਟਰਸਾਈਕਲ ਦਾ ਕੋਈ ਨੁਕਸਾਨ ਨਹੀਂ ਹੋਇਆ ਇਹਨਾਂ ਮਤਲਬ ਜਾਂ ਤਾਂ ਸਿਰ ਦੇ ਉੱਪਰ ਦੀ ਉਹਦੇ ਕੋਈ ਟਾਇਰ ਲੰਘ ਆਇਆ ਜਾ ਕੋਈ ਮਤਲਬ ਕੋ ਭਾਰੀ ਚੀਜ਼ ਜਿਹੜੀ ਹੈਗੀ ਆ ਉਹਨੇ ਉਹਨਾਂ ਬੰਦੇ ਦੱਸਿਆ ਬੱਚੇ ਮੁੰਡਾ ਇੱਕ ਪੜਦਾ ਇੱਕ ਰਾਜਮੈਸਤਰੀ ਆ ਔਰ ਗੱਲ ਇਹ ਆ ਕਿ ਮਨ ਲਓ ਦੋਨੇ ਮੁੰਡੇ ਜੰਗਿਆ ਔਰ ਇੱਕ ਮੁੰਡੇ ਦੇ ਦੋ ਭੈਣਾਂ ਆ ਉਹ ਵੀ ਗੋਣ ਵਾਲੀਆਂ ਆ ਇੱਕ ਮੁੰਡੇ ਦੀਆਂ ਛੇਆਂ ਭੈਣਾਂ ਦਾ ਛੋਟਾ ਭਰਾ ਆ ਮਸੀਂ ਮਾਪਿਆਂ ਨੇ ਉਹਨੂੰ ਸੁੱਖਾ ਵਾਂ ਕੇ ਲਿਆ ਸੀਗਾ ਤੇ ਬਹੁਤ ਮੜਾ ਹਾਲ ਆ ਮਾਪਿਆਂ ਦਾ ਸਾਥ ਨਹੀਂ ਹੁੰਦੇਗੇ ਬਸ ਬਹੁਤ ਮੜਾ ਹੋਇਆ ਜੀ ਹੁਣ ਮਤਲਬ ਕਹਿ ਨਹੀਂ ਸਕਦੇ ਬਸ ਇਹਨਾਂ ਧੱਕਾ ਲਗਾ ਭਾਜੀ ਕੀ ਨਾਮ ਹੈ ਜਿਹੜੇ ਮ੍ਰਿਤਕਾਂ ਦਾ ਨਾਮ ਕੀ ਆ ਜੀ ਇੱਕ ਜਿਮਰਦੀ ਦਾ ਮੁੰਡੇ ਨਾਲ ਇੱਕ ਦਾ ਤੇ ਦੂਸਰੇ ਨੂੰ ਸ਼ਾਇਦ ਕੱਚਾ ਨਾ ਬੱਬਾ ਕਹਿੰਦੇ ਆ ਜਿਹਦੇ ਵਿੱਚ ਤਕਰੀਬਨ 8 ਵਜੇ ਦੇ ਕਰੀਬ ਇੱਕ ਐਕਸੀਡੈਂਟ ਹੋਇਆ ਦੋ ਨੌਜਵਾਨ ਜੰਗ ਮੁੰਡੇ ਜਿਹੜੇ ਆ ਉਹ ਗੁਰਾਇਆਂ ਦੀ ਸਾਈਡ ਤੋਂ ਜਾ ਰਹੇ ਸੀ ਤੇ ਸੱਜੇ ਪੇਸ਼ੀਆਂ ਵੱਲ ਜਿਹੜੀ ਪੁਰੀ ਆ ਅਫੀਕਾ ਦਾ ਉਹਦੇ ਸੈਂਟਰ ਦੇ ਵਿੱਚ ਜਿਹੜਾ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਦੋਵਾਂ ਦੀ ਐਟ ਦੀ ਸਪੋਰਟ ਜਿਹੜੀ ਡੈਥ ਹੋ ਗਈ ਆ ਦੋਵੇਂ ਮੋਟਰਸਾਈਕਲ ਦੇ ਸੀਗੇ ਔਰ ਵੀਕਲ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਵੀਕਲ ਮਾਰ ਗਿਆ ਉਸ ਵੀਰੇ ਢੰਗਾਈ ਦਾ ਪੜਤਾਲ ਕਰਾਂਗੇ ਕੈਂਪ ਚੈੱਕ ਕਰਾਂਗੇ ਜਿਹੜੇ ਵੀ ਕਲੈਕਸ਼ਨ ਹੋਇਆ ਉਹ ਤੇ ਸਖਤ ਕਾਰਵਾਈ ਕੀਤੀ ਸਰ ਕਿੱਥੋਂ ਦੇ ਰਹਿਣ ਵਾਲੇ ਸੀਗੇ ਜਿਹੜਾ ਇਹ ਡੈੱਥ ਹੋਈ ਆ ਇਹ ਹੁਣ ਇੱਥੇ ਮੌਕੇ ਤੇ ਪਤਾ ਲੱਗਿਆ ਕਿ ਪਿੰਡ ਘੁਰਕੇ ਦੇ ਰਹਿਣ ਵਾਲੇ ਨੇ ਨੌਜਵਾਨ ਜੀ ਮ੍ਰਿਤਕਾਂ ਦਾ ਨਾਮ ਦਾ ਕੁਝ ਜਾਂਚ ਹੋਈ ਆ ਉਹਨਾਂ ਦੇ ਕੀ ਨਾਮ ਹੈ ਅਸੀਂ ਵੀਰੀਫਾਈ ਕਰਦੇ ਹਾਂ ਲੈ ਨਾਮਾਂ ਬਾਰੇ ਲਿਖ ਨੂੰ ਜਾਣਕਾਰੀ ਪੂਰੀ ਜੀ ਵੀਰੀਫਾਈ ਕਰਦੇ ਹਾਂ ਦਾ ਪਰਿਵਾਰਕ ਮੈਂਬਰ ਆ ਰਹੇ ਨੇ ਸਾਫ ਬਿਲਕੁਲ ਡੈੱਡ ਬੋਰਡ ਇਹ ਕਿੱਥੇ ਭੇਜੀ ਡੈੱਡ ਬੋਰਡ ਦੀ ਅਸੀਂ ਫੇ 37 ਹਸਪਤਲ ਫਲੋਰ ਭੇਜੀ ਆ ਠੀਕ ਹੈ ਸਰ ਫਾਸਟ ਦੇ ਨਾਲ ਉੱਥੇ ਭੇਜ ਦਿਆਂਗੇ